ਗਣਪਤੀ ਬਾਪਾ ਮੋਰੀਆ। ਅੱਜ ਅਸੀਂ ਅ, ਗਣੇਸ਼ ਵਿਸਰਜਨ ਦੇ ਉਪਲਕਸ਼ ਵਿੱਚ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ ਨਗਰ ਵਾਸੀਆਂ ਨੂੰ, ਸਮੂਹ ਨਗਰ ਵਾਸੀਆਂ ਨੂੰ ਮੇਰੇ ਵੱਲੋਂ ਤੇ ਬੋਲੇਗੀ ਫੌਜ ਕਰੇਗੀ ਫੌਜ ਵੱਲੋਂ ਬਹੁਤ ਬਹੁਤ ਵਧਾਈ। ਅੱਜ ਅਸੀਂ ਇੱਥੇ ਇੱਕ ਉਪਲਕਸ਼ ਬਣਾਇਆ ਕਿ ਅਸੀਂ ਆ ਕੇ ਇਸ ਅ, ਤਿਉਹਾਰ ਨੂੰ ਖੂਬ ਅ, ਮਾਨਤਾ ਦੇ ਨਾਲ, ਖੁਸ਼ੀ ਨਾਲ ਮਨਾਈਏ ਤੇ ਸਨਾਤਨ ਨੂੰ ਅੱਗੇ ਵਧਾਈਏ। ਬਹੁਤ ਵ- ਲੋਕ ਦੂਰ ਦੂਰ ਤੋਂ ਆ ਕੇ ਇੱਥੇ ਆ ਕੇ ਗਣੇਸ਼ ਵਿਸਰਜਨ ਕਰਦੇ ਨੇ ਤੇ ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਸੋਚਿਆ ਕਿ ਇਸ ਇਲਾਕੇ ਨੂੰ ਹੋਰ ਵੀ ਸਾਫ਼ ਸੁਥਰਾ ਬਣਾ ਕੇ ਤੇ ਇਹਨਾਂ ਨੂੰ ਹਰ ਵਾਰੀ ਥੋੜਾ ਵਧੀਆ ਕਰਕੇ ਦਿਖਾਈਏ।
ਦੇਖਿਆ ਕਿ ਲਿਫਾਫੇ ਚੁੱਕ ਰਹੇ ਸੀ, ਸਫਾਈ ਕਰ ਰਹੇ ਸੀ, ਇਹਦਾ ਕੀ ਅ, ਮਤਲਬ ਕਾਰਨ ਹੈ?
ਲਿਫਾਫਿਆਂ ਦਾ ਕਾਰਨ ਹੈ ਕਿ ਲੋਕ ਬਾਹਰੋਂ ਆਉਂਦੇ ਆ, ਪਰ ਇੱਥੇ ਨ- ਨਦੀ ਦੇ ਵਿੱਚ ਬਹੁਤ ਸਾਰੇ ਲਿਫਾਫੇ ਸੁੱਟ ਕੇ ਗੰਦਗੀ ਪਾ ਦਿੰਦੇ ਨੇ। ਅਸੀਂ ਚਾਹੁੰਦੇ ਕਿ ਵਿੱਚ ਜੀਵ ਜੰਤੂ ਬਹੁਤ ਆ, ਮੱਛੀਆਂ ਵਗੈਰਾ, ਹੋਰ ਕਈ ਅ, ਜੀਵ ਹੈਗੇ ਆ ਤੇ ਇਹ ਸਾਰੇ ਇੱਥੇ ਆ ਕੇ ਲਿਫਾਫੇ ਔਰ ਗੰਦਗੀ ਪਾਉਂਦੇ ਆ ਤਾਂ ਅੱਗੇ ਨੁਕਸਾਨ ਕਰਦਾ ਹੈ। ਅਸੀਂ ਸੋਚਦੇ ਹਾਂ ਕਿ ਨਾਲ ਨਾਲ ਹੀ ਇਹਦਾ ਨਿਬੇੜਾ ਹੋਏ ਤੇ ਸਾਫ਼ ਸੁਥਰੀ ਹੋ ਜਾਏ ਤੇ ਲੋਕੀ ਅਹ, ਅਸੀਂ ਬਹੁਤ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ ਸਾਰਿਆਂ ਨੂੰ ਕਿ ਆਓ, ਵਿਸਰਜਨ ਕਰੋ, ਆਪਣਾ ਲਿਫਾਫਿਆਂ ਨੂੰ ਤੇ ਅਹ, ਜਿਹੜੀ ਆਲਤੂ ਦੀ ਆਲਤੂ ਫਾਲਤੂ ਸਮਾਨ ਹੈ, ਉਹਨਾਂ ਨੂੰ ਨਦੀ ਵਿੱਚ ਨਾ ਵਹਾਅ ਕਰੋ। ਅਸੀਂ ਡਰਮ ਲਗਾਏ ਹੋਏ ਆ ਤੇ ਡਰਮਾਂ ਦੇ ਵਿੱਚ ਪਾਓ। ਜੇ ਅਸੀਂ ਭਰ ਜਾਏ ਤਾਂ ਅਸੀਂ ਉਹਨੂੰ ਖਾਲੀ ਕਰਕੇ ਅੱਗੇ ਦੂਰ ਜਾ ਕੇ ਨਸ਼ਟ ਕਰ ਦਿੰਦੇ ਹਾਂ। ਤੇ ਅੱਗੇ ਦਾ ਆਉਣ ਵਾਲੇ ਸਮ- ਸਮੇਂ ਵਾਸਤੇ ਅਸੀਂ ਸੋਚਦੇ ਹਾਂ ਕਿ ਹੋਰ ਵਧੀਆ ਉਪਰਾਲਾ ਹੋਏ, ਸਾਰੇ ਸਾਡੇ ਨਾਲ ਮਿਲ ਕੇ ਤੇ ਇਸ ਚੀਜ਼ ਨੂੰ ਅੱਗੇ ਵਧਾਓ। ਬੋਲੇ ਕੀ ਫੌਜ ਕਰੇਗੀ ਫੌਜ ਕਮੇਟੀ ਹਰ ਸਾਲ ਇਸ ਤਰ੍ਹਾਂ ਕਰਦੀ ਹੈ। ਸਾਨੂੰ ਲਗਭਗ ਤਿੰਨ ਸਾਲ ਹੋ ਗਏ ਆ ਕਿ ਇਸ ਕੰਮ ਨੂੰ ਕਰਦੇ ਹੋਏ ਤੇ ਅੱਗੇ ਹੀ ਸੋਚਦੇ ਹਾਂ, ਅੱਗੇ ਚਾਹੁੰਦੇ ਕਿ ਅੱਗੇ ਤੋਂ ਹੋਰ ਵਧਾਵਾ ਹੋਵੇ, ਅੱਗੇ ਵਧੀਏ। ਤਿਉਹਾਰ ਨੂੰ ਇੱਥੇ ਮਨਾਉਣ ਦੀ ਕੋਸ਼ਿਸ਼ ਕਰਦੇ ਹਾਂ, ਵਿਸਰਜਨ ਕਰਦੇ ਆ। ਕੋਈ ਨਵਰਾਤਰਿਆਂ ਦਾ ਵਿਸਰਜਨ ਹੁੰਦਾ, ਹਰ ਤਰ੍ਹਾਂ ਦਾ ਹੁੰਦਾ, ਗਣੇਸ਼ਪਤੀ ਜੀ ਦਾ ਹੁੰਦਾ। ਤੇ ਅਸੀਂ ਚਾਹੁੰਦੇ ਕਿ ਆਉਣ ਵਾਲੇ ਸਮੇਂ 'ਚ ਕੋਈ ਵੀ ਬਾਹਰੋਂ ਆਵੇ ਤੇ ਇੱਥੇ ਆ ਕੇ ਸਾਫ਼ ਸੁਥਰਾ ਮਾਹੌਲ ਦੇਖ ਕੇ ਤੇ ਹੋਰ ਵਧਾਵਾ ਮਿਲੇ।
ਕਿੰਨੇ ਮੈਂਬਰ ਹੈ ਸੰਸਥਾ ਦੇ ਤੇ ਕਦੋਂ ਕਦੋਂ ਇਹ ਕੰਮ ਕਰਦੇ ਹੋ?
ਸਾਡੇ ਮੈਂਬਰ ਤੇ ਅਹ, ਅਸੀਂ ਪੱਚੀ ਤੋਂ ਤੀਹ ਮੈਂਬਰ ਸਾਡੇ ਨਾਰਮਲ ਹੈਗੇ ਆ, ਬਾਕੀ ਹੋਰ ਵੀ ਕਾਫੀ ਦਸ ਪਿੰਡ ਜੁੜੇ ਹੋਏ ਨਾਲ ਸਾਡੇ ਤੇ ਸਮੇਂ-ਸਮੇਂ ਨਾਲ ਸਾਰੇ ਆ ਕੇ ਇਕੱਠੇ ਹੋ ਜਾਂਦੇ ਆ।
ਇਹ ਲਗਾਤਾਰ ਜਾਰੀ ਰਹੇਗਾ?
ਹਾਂਜੀ, ਇਹ ਸਾਡੇ ਉਪਰਾਲਾ ਜ- ਲਗਾਤਾਰ ਜਾਰੀ ਰਹੇਗਾ। ਅਸੀਂ ਨਾਲ ਰਲ ਕੇ, ਕੁਛ ਕੁ ਸਾਡੇ ਨਾਲ ਗੁਰਦਾਸਪੁਰ ਤੋਂ ਸੂਰੀ ਸਾਹਿਬ ਆਏ ਨਾਲ ਮਿਲੇ ਹੋਏ ਆ, ਹੋਰ ਸਾਡੇ ਨਾਲ ਹੋਰ ਵੀ ਕਾਫੀ ਲੋਕ ਆ ਜਿਹਨਾਂ ਦਾ ਅਹ, ਨਵੇਂ ਪਿੰਡ ਤੋਂ, ਨਵੇਂ ਸ਼ਹਿਰੇ ਤੋਂ, ਬਹਾਦਰ ਤੋਂ, ਚਾਵੇ ਤੋਂ, ਨਿ- ਨੰਗਲ ਨਵੀਨ ਕਰਾਲ ਤੋਂ, ਆਹ ਨਾ ਪੁਲ ਤਿਬੜੀ, ਇਹ ਸਾਰੇ ਪਿੰਡ ਸਾਡੇ ਨਾਲ ਰਲ ਕੇ ਇਹਨੂੰ ਅਹ, ਸਫਲ ਬਣਾਉਂਦੇ ਨੇ। ਤੇ ਅੱਜ ਵਿਸ- ਗਣੇਸ਼ ਵਿਸਰਜਨ ਹੋ ਰਿਹਾ ਤੇ ਕੁਝ ਸਮਾਂ ਨੂੰ ਘੱਟ ਮਿਲ ਕਰਕੇ ਅਸੀਂ ਇਹਨੂੰ ਅੱਜ ਹੁਣ ਇਸ ਟਾਈਮ ਸਫਾਈ ਕਰ ਰਹੇ ਹਾਂ ਕਿ ਕੱਲ ਵੱਡੇ ਉਪਰਾਲੇ ਤੇ ਕੰਮ ਹੋਏਗਾ।
ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਸਫਾਈ ਦਾ ਮੈਸੇਜ ਇਹ ਹੈ ਕਿ ਜਿਸ ਤਰ੍ਹਾਂ ਦੇਖੋ ਤੁਸੀਂ ਸੱਜੇ ਖੱਬੇ ਹਰ ਪਾਸੇ ਲਿਫਾਫੇ, ਕੁਝ ਪੋਲੀਥੀਨਸ, ਕੋਈ ਬ- ਬੋਰੀਆਂ ਪਈਆਂ ਹੋਈਆਂ ਨੇ। ਅਸੀਂ ਚਾਹੁੰਦੇ ਕਿ ਇਹ ਚੀਜ਼ਾਂ ਅਗਰ ਇਕੱਠੀਆਂ ਵੀ ਕਰਨੀਆਂ ਤਾਂ ਡਸਟਬਿਨ ਲੱਗਾ ਹੋਇਆ, ਉਹ 'ਚ ਪਾ ਦਿਓ। ਅਗਰ ਵੱਧ ਜਾਂਦੀਆਂ ਤਾਂ ਅਸੀਂ ਨੂੰ ਖਾ- ਨਾਲ ਨਾਲ ਖਾਲੀ ਕਰਦੇ ਰਵਾਂਗੇ, ਪਰ ਨਦੀ ਦੇ ਵਿੱਚ ਨਾ ਪਾਣ, ਸਾਫ ਸੁਥਰੀ ਰਹਿਣ ਤੇ ਇੱਕ ਅੱਛਾ ਮਾਹੌਲ ਬਣੇ।
ਸੰਸਥਾ ਵੱਲੋਂ ਡਸਟਬਿਨ ਵੀ ਲਗਾਏ ਗਏ ਹੈ?
ਸੰਸਥਾ ਵੱਲੋਂ ਡਸਟਬਿਨ ਲਗਾਏ ਹੋਏ ਆ। ਬਤੌਰ ਅਸੀਂ ਇੱਕ ਲਿਖ ਕੇ ਹੋਰਡਿੰਗ ਵੀ ਲਾਈ ਹੋਈ ਹੈ ਕਿ ਇਹਨੂੰ ਨਦੀ ਨੂੰ ਖਰਾਬ ਨਾ ਕੀਤਾ ਜਾਏ।